ਅੰਤਰਮੁਖੀ, ਥੋੜਾ ਜਿਹਾ ਬਾਹਰ ਮੁਖੀ ਤੋਂ ਉਪਰਾਮ ਹੋਇਆ ਹੈ, ਥੋੜਾ ਜਿਹਾ ਸਰੀਰ ਤੋਂ ਮੁੜਿਆ, ਆਪਣਾ ਮਨ ਵੇਖਣ ਲੱਗ ਪਿਆ। ਕਹਿੰਦੇ ਜੋ ਮਨ ਵੇਖਣ ਲੱਗ ਪਿਆ, ਮਨ ਨੂੰ ਜਾਣਨ ਲੱਗ ਪਿਆ, ਉਹਨੂੰ ਭਾਰਤ ਦੇ ਵਿੱਚ ਕਹਿੰਦੇ ਨੇ ਮਨੀਸ਼। ਇਹ ਮਨੀਸ਼ ਹੈ, ਇਹ ਮਨ ਦੇ ਤਲ ਤੇ ਜੀ ਰਿਹਾ, ਮਨ ਨੂੰ ਸਮਝਦਾ ਹੈ, ਮਨ ਨੂੰ ਜਾਣਦਾ ਹੈ। ਇਹ ਠੀਕ ਹੈ, ਇਸ ਸਦੀ ਦੇ ਵਿੱਚ ਸਰੀਰਕ ਰੋਗਾਂ ਨਾਲੋਂ ਮਾਨਸਿਕ ਰੋਗ ਬਹੁਤ ਜ਼ਿਆਦਾ ਨੇ। ਇਸ ਵਾਸਤੇ ਮਨੋਵਿਗਿਆਨਕ ਬਹੁਤ ਪੈਦਾ ਹੋ ਰਹੇ ਨੇ। ਭਾਰਤ ਦਾ ਧਾਰਮਿਕ ਗਿਆਨ ਇਹ ਕਹਿੰਦਾ ਹੈ 90% ਬਿਮਾਰੀਆਂ ਦੀ ਜੜ੍ਹ ਮਨ ਦੇ 'ਚ ਹੈ, ਤਨ ਦੇ ਰੋਗ ਤੇ ਸਿਰਫ 10% ਨੇ।